ਬਠਿੰਡਾ 'ਚ ਨਾਬਾਲਿਗ ਰੇਪ ਪੀੜਤ ਬੱਚੀ ਦੇ ਪਿਤਾ ਨੇ ਕਥਿਤ ਤੌਰ ਤੇ ਬਲਾਤਕਾਰ ਦੇ ਮੁਲਜ਼ਮ ਮੁੰਡੇ ਦੇ ਦੋਵੇਂ ਹੱਥ ਵੱਢ ਦਿੱਤੇ ਸਨ ਅਤੇ ਫਰਾਰ ਹੋ ਗਿਆ। ਪੁਲਿਸ ਨੇ ਮੁਲਜ਼ਮ ਨੂੰ ਅੱਜ ਸ਼ਾਮ ਗ੍ਰਿਫਤਾਰ ਕਰ ਲਿਆ। ਮਾਮਲਾ ਮੰਗਲਵਾਰ ਦਾ ਹੈ, ਜਦੋਂ ਦੋਹਾਂ ਧਿਰਾਂ ਚੱਲ ਰਹੇ ਕੇਸ ਦੀ ਸੁਣਵਾਈ ਲਈ ਬਠਿੰਡਾ ਜ਼ਿਲ੍ਹਾ ਅਦਾਲਤ ਆ ਰਹੀਆਂ ਸਨ। ਦੋਵੇਂ ਧਿਰਾਂ ਬਠਿੰਡਾ ਦੇ ਪਿੰਡ ਅਬਲੂ ਕੋਟਲੀ ਨਾਲ ਸੰਬੰਧਿਤ ਸਨ। ਨੌਜਵਾਨ ਤੇ ਅਪ੍ਰੈਲ ਦੋ ਹਜ਼ਾਰ ਚੌਦਾਂ ਵਿੱਚ ਸੱਤ ਮਹੀਨੇ ਦੀ ਬੱਚੀ ਨਾਲ ਬਲਾਤਕਾਰ ਕਰਨ ਦਾ ਕੇਸ ਦਰਜ ਹੋਇਆ ਸੀ। ਪੁਲਿਸ ਮੁਤਾਬਕ ਬਦਲਾ ਲੈਣ ਲਈ ਘਟਨਾ ਨੂੰ ਪੀੜਤ ਕੁੜੀ ਦੇ ਪਿਤਾ ਨੇ ਅੰਜਾਮ ਦਿੱਤਾ। ਹੱਥ ਵੱਢਣ ਤੋਂ ਬਾਅਦ ਉਹ ਫਰਾਰ ਹੋ ਗਿਆ ਸੀ।
ਇਹਦੇ ਨਾਲ ਇਹਨੇ ਬਹੁਤ ਮਾੜੀ ਗੱਲ ਕੀਤੀ ਵੀ ਸੀਗੀ ਦੋ ਸਾਲ ਪਹਿਲਾਂ ਇਹਨੇ। ਅਤੇ ਸਾਡਾ ਕੇਸ ਚੱਲੀ ਜਾਂਦਾ ਸੀਗਾ, ਅਸੀਂ ਤਰੀਕ 'ਤੇ ਆਏ ਵੇ ਸੀਗੇ ਅਤੇ ਬਾਕੀ ਸਮਾਨ ਤਾਂ ਮੇਰੇ ਕੋਲ ਸੀਗਾ ਜੀ ਸਾਰੇ। ਅਤੇ ਉਹਨੂੰ ਮੈਂ ਇੱਕ ਗੋਲੀ ਪਿਆਈ ਸੀਗੀ ਚਾਹ ਦੇ ਵਿੱਚ ਪਾ ਕੇ ਅਤੇ ਇਸ ਤਰ੍ਹਾਂ ਕਰਕੇ ਮੋਟਰਸਾਈਕਲ 'ਤੇ ਮਗਰ ਬਹਾ ਲਿਆ ਉਹਨੂੰ ਮੈਂ ਅਤੇ ਉੱਥੇ ਲੈ ਗਿਆ ਸੀਗਾ ਨਹਿਰ 'ਤੇ। ਬਸ ਉੱਥੇ ਮੈਂ ਰੱਸਾ ਪਾ ਕੇ ਉਹਦੇ ਗਲ ਨੂੰ ਅਤੇ ਬੰਨ੍ਹ ਕੇ ਦਰਖਤ ਨਾਲ ਅਤੇ ਬਸ ਦੋਨੇ ਹੱਥ ਵੱਢ ਤੇ
ਕਾਹਦੇ ਨਾਲ ਵੱਢਿਆ ਹੱਥ?
ਕਾਪੇ ਨਾਲ ਜੀ, ਕਾਪਾ ਸੀਗਾ ਮੇਰੇ ਕੋਲ। ਹਾਂ,
ਤੁਹਾਨੂੰ ਦੁੱਖ ਹੈਗਾ?
ਮੈਨੂੰ ਦੁੱਖ ਕਾਹਦਾ ਜੀ, ਮੇਰਾ ਤਾਂ ਇਹ ਟੈਨਸ਼ਨ ਲੱਥੀ ਵੀ ਮੇਰੀ ਧੀ ਦੇ ਸਿਰ 'ਤੇ ਲੱਗੇ ਕਲੰਕ। ਮੈਨੂੰ ਭਲਾ ਦੀ ਹੁਣ ਕੋਈ ਗੱਲ ਨਹੀਂ, ਮੌਤ ਵੀ ਆ ਜਾਵੇ ਮੈਂ ਤਾਂ ਵੀ ਹੱਸ ਕੇ ਚੜੂੰਗਾ।
ਆਈਓ ਨੇ, ਐਸ ਦਰਸ਼ਨ ਸਿੰਘ ਨੇ ਝੁੰਬੇ ਦੇ ਆਸੇ-ਪਾਸੇ ਵਾਲੇ ਏਰੀਏ 'ਚ ਇਹਨੂੰ ਇਹਨੂੰ ਗ੍ਰਿਫਤਾਰ ਕਰ ਲਿਆ। ਫਰਦਰ ਤਫਤੀਸ਼ ਇਹਦੀ ਜਾਰੀ ਆ। ਕੋ ਜੋ ਫਰਦਰ ਤਫਤੀਸ਼ ਦੇ ਵਿੱਚ ਰਿਕਵਰੀ ਵੀ ਕਰਾਉਣੀ ਹੈ, ਜਿਹਦੇ ਨਾਲ ਇਹਨੇ ਵੈਪਨ ਨਾਲ ਇਹਨੇ ਸੱਟਾਂ ਮਾਰੀਆਂ, ਵੱਢੇ ਆ, ਤੇ ਜੋ ਵੀ ਅੱਗੇ ਤੱਥ ਸਾਹਮਣੇ ਆਉਣਗੇ, ਉਹ ਸਫਾ ਮਿਸਲ ਤੇ ਲਿਆ ਕੇ ਉਹੋ ਜਿਹੀ ਕਾਰਵਾਈ ਕੀਤੀ ਜਾਵੇ।
ਇਲਜ਼ਾਮ ਲੱਗੇ ਕਿ ਝੁੰਬਾ ਪਿੰਡ ਨੇੜੇ ਮੁਲਜ਼ਮ ਨੇ ਨੌਜਵਾਨ ਨੂੰ ਦਰਖਤ ਨਾਲ ਬੰਨ੍ਹ ਦਿੱਤਾ। ਇਲਜ਼ਾਮਾਂ ਮੁਤਾਬਕ ਪਹਿਲਾਂ ਕੁੱਟਮਾਰ ਕੀਤੀ ਅਤੇ ਫਿਰ ਤੇਜ਼ਧਾਰ ਹਥਿਆਰਾਂ ਨਾਲ ਦੋਵੇਂ ਹੱਥ ਵੱਢ ਦਿੱਤੇ।